ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ Gurbani katha vichar ਦਾ ਵਿਸ਼ਾ ਕਿ ਸੰਗਰਾਂਦ ਵਾਲੇ ਦਿਨ ਕੁੱਤੇ ਨੂੰ ਇੱਕ ਰੋਟੀ ਪਾਉਣ ਦੇ ਅੱਠ ਫਾਇਦੇ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਫਿਰ ਆਓ ਜਾਣਦੇ ਹਾਂ ਉਹ ਕਿਹੜੀ ਇੱਕ ਰੋਟੀ ਏ ਤੇ ਕਿਹੜੇ ਅੱਠ ਫਾਇਦੇ ਨੇ। ਇੱਕ ਵਾਰ ਇੱਕ ਨਗਰ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸਨ। ਉਹ ਆਪਣੀ ਜ਼ਿੰਦਗੀ ਤੋਂ ਬੜੇ ਜ਼ਿਆਦਾ ਪਰੇਸ਼ਾਨ ਸਨ। ਬੜੇ ਜ਼ਿਆਦੀਆਂ ਦੁੱਖ ਤੇ ਤਕਲੀਫਾਂ ਨੇ ਉਹਨਾਂ ਨੂੰ ਘੇਰ ਰੱਖਿਆ ਸੀ। ਇੱਕ ਦਿਨ ਇੰਨੇ ਪਰੇਸ਼ਾਨ ਹੋ ਗਏ ਕਿ ਉਦਾਸ ਹੋ ਕੇ ਬੈਠੇ ਸਨ। ਉਹਨਾਂ ਦਾ ਇੱਕ ਦੋਸਤ ਉਹਨਾਂ ਦੇ ਘਰ ਆਇਆ। ਦੋਵਾਂ ਨੂੰ ਉਦਾਸ ਦੇਖ ਕੇ ਪੁੱਛਿਆ ਵੀ ਕੀ ਗੱਲ ਹੈ? ਉਹਨਾਂ ਸਾਰੀ ਮਨ ਦੀ ਵਿਅਥਾ ਉਸ ਨੂੰ ਦੱਸੀ। ਉਸ ਨੇ ਕਿਹਾ ਵੀ ਆਪਣੇ ਨਗਰ ਦੇ ਬਾਹਰ ਇੱਕ ਸੰਤ ਫਕੀਰ ਨੇ, ਤੁਸੀਂ ਉਹਨਾਂ ਦੇ ਕੋਲ ਜਾਓ, ਉਹ ਤੁਹਾਡੀ ਹਰ ਸਮੱਸਿਆ ਦਾ ਹੱਲ ਕਰ ਦੇਣਗੇ। ਇਹ ਸੁਣ ਕੇ ਹੁਣ ਦੋਵੇਂ ਜਣੇ ਉਹ ਸੰਤ ਫਕੀਰ ਜੀ ਦੇ ਕੋਲ ਗਏ। ਜਾ ਕੇ ਕਿਹਾ, ਸੰਤ ਜੀ, ਘਰ ਬੜੀ ਜ਼ਿਆਦੀ ਗਰੀਬੀ ਹੈ, ਦੁੱਖ ਏ, ਪਰੇਸ਼ਾਨੀਆਂ ਨੇ, ਇਹਦਾ ਕੋਈ ਨਿਵਾਰਨ ਦੱਸੋ। ਸੰਤ ਫਕੀਰ ਕਹਿਣ ਲੱਗੇ, ਉਸ ਤੋਂ ਪਹਿਲਾਂ ਤੁਹਾਨੂੰ ਇੱਕ ਕਥਾ ਸੁਣਾਉਣਾ, ਉਹ ਕਥਾ ਨੂੰ ਧਿਆਨ ਨਾਲ ਸੁਣਿਓ, ਜੇ ਕੁਝ ਸਮਝ ਆਇਆ ਤੇ ਜ਼ਰੂਰ ਦੱਸਿਓ। ਸੰਤ ਫਕੀਰ ਕਹਿਣ ਲੱਗੇ, ਇੱਕ ਵਾਰ ਨਾ ਅਸੀਂ ਇਸ ਥਾਂ ਦੇ ਉੱਤੇ ਬੈਠੇ ਹੋਏ ਸੀ। ਨਗਰ ਦੇ ਵਿੱਚੋਂ ਇੱਕ ਕੁੱਤਾ ਘੁੰਮਦੇ ਘੁੰਮਦੇ ਕੋਲ ਆਇਆ। ਆ ਕੇ ਕਹਿਣ ਲੱਗਾ, ਸੰਤ ਫਕੀਰ ਜੀ, ਕੁਝ ਪ੍ਰਸ਼ਾਦਾ ਹੈ ਤਾਂ ਮੈਨੂੰ ਖਾਣ ਨੂੰ ਦੇ ਦਿਓ। ਸੰਤ ਫਕੀਰ ਕਹਿਣ ਲੱਗੇ, ਤੂੰ ਇੰਨੇ ਵੱਡੇ ਨਗਰ ਚੋਂ ਲੰਘ ਕੇ ਆਇਆ, ਤੈਨੂੰ ਕਿਸੇ ਰੋਟੀ ਦਾ ਟੁੱਕ ਨਹੀਂ ਪਾਇਆ? ਕਹਿਣ ਲੱਗਾ, ਨਹੀਂ, ਮੈਂ ਇੰਨੇ ਵੱਡੇ ਨਗਰ ਚੋਂ ਤਾਂ ਲੰਘ ਕੇ ਆਇਆ ਵਾਂ, ਪਰ ਕਿਸੇ ਨੇ ਰੋਟੀ ਦਾ ਟੁੱਕ ਨਹੀਂ ਦਿੱਤਾ। ਸੰਤ ਫਕੀਰ ਜੀ ਨੇ ਉਹਨੂੰ ਰੋਟੀ ਦਾ ਟੁੱਕ ਦਿੱਤਾ ਤਾਂ ਕੁੱਤੇ ਦੇ ਅੱਖਾਂ 'ਚੋਂ ਹੰਝੂ ਆ ਗਏ। ਸੰਤ ਫਕੀਰ ਪੁੱਛਣ ਲੱਗੇ, ਕੀ ਗੱਲ, ਤੂੰ ਰੋ ਕਿਉਂ ਰਿਹਾ? ਕਹਿਣ ਲੱਗਾ, ਸੰਤ ਫਕੀਰ ਜੀ, ਵੀ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦਾ। ਸਾਨੂੰ ਪਰਮਾਤਮਾ ਨੇ ਇਸ ਧਰਤੀ ਤੇ ਭੇਜਿਆ, ਸਾਡੇ ਕੋਲ ਤੁਹਾਡੇ ਵਰਗਾ ਗਿਆਨ, ਤਿੱਖਣ ਬੁੱਧੀ ਨਹੀਂ ਹੈ, ਸਾਡੇ ਜੰਮਣ ਤੇ ਕੋਈ ਖੁਸ਼ੀ ਵੀ ਨਹੀਂ ਹੁੰਦੀ ਹੈ। ਪਰ ਸੰਤ ਫਕੀਰ ਜੀ, ਸਾਨੂੰ ਵੀ ਮਨੁੱਖਾਂ ਵਾਂਗੂ ਦੁੱਖ ਲੱਗਦਾ ਤੇ ਸਾਨੂੰ ਵੀ ਪਰਮਾਤਮਾ ਨੇ ਢਿੱਡ ਲਾਇਆ, ਸਾਨੂੰ ਵੀ ਭੁੱਖ ਲੱਗਦੀ ਹੈ। ਸੰਤ ਫਕੀਰ ਜੀ, ਅੱਜ ਤੋਂ ਕੁਝ ਸਮੇਂ ਪਹਿਲਾਂ ਜਦੋਂ ਮੇਰਾ ਜਨਮ ਹੋਇਆ ਤਾਂ ਮੈਂ ਆਪਣੀ ਮਾਂ ਦੀ ਕੁੱਖ ਜਦੋਂ ਜਨਮ ਹੋਇਆ ਤੇ ਅਸੀਂ ਪੰਜ ਭਰਾ ਸੀ। ਬਾਕੀ ਸਾਰਿਆਂ ਦੇ ਰੰਗ ਕਿਸ ਦਾ ਚਿੱਟਾ, ਭੂਰਾ, ਕੱਲਾ ਮੈਂ ਹੀ ਕਾਲਾ ਸੀ ਤੇ ਮੈਂ ਬੜਾ ਜ਼ਿਆਦਾ ਕਮਜ਼ੋਰ ਸੀ। ਮੇਰੀ ਮਾਂ ਅਕਸਰ ਸਾਡੇ ਤੋਂ ਦੂਰ ਹੀ ਰਿਹਾ ਕਰਦੀ ਸੀ, ਕਿਉਂਕਿ ਉਹਨੇ ਪ੍ਰਸ਼ਾਦੇ ਦੀ ਭਾਲ 'ਚ ਇੱਧਰ ਉੱਧਰ ਜਾਣਾ ਹੁੰਦਾ ਸੀ। ਉਹ ਸ਼ਾਮ ਨੂੰ ਪ੍ਰਸ਼ਾਦਾ ਖਾ, ਕਿਤੋਂ ਰੋਟੀ ਦਾ ਟੁੱਕ ਖਾ ਕੇ ਤੇ ਫਿਰ ਆਇਆ ਕਰਦੀ ਵੀ ਮੈਂ ਹੁਣ ਆਪਣੇ ਬਾਲ ਬੱਚੇ ਨੂੰ ਦੁੱਧ ਪਿਆ ਲਾਂ। ਉਹ ਸਾਰਾ ਦਿਨ ਗਲੀਆਂ 'ਚ ਘੁੰਮਦੀ ਰਹਿੰਦੀ, ਪਰ ਕੋਈ ਵੀ ਉਹਨੂੰ ਰੋਟੀ ਦਾ ਟੁੱਕ ਨਹੀਂ ਪਾਉਂਦਾ ਸੀ। ਉਹ ਨਗਰ ਦੀ ਗਲੀ ਦੇ ਲੋਕ ਇਹ ਨਹੀਂ ਸਨ ਜਾਣਦੇ ਵੀ ਜਦੋਂ ਰਾਤ ਨੂੰ ਉਹ ਚਾਦਰਾ ਤਾਣ ਕੇ ਸੁੱਤੇ ਹੁੰਦੇ ਨੇ। ਮੇਰੀ ਮਾਂ ਸਾਰੀ ਰਾਤ ਜਾਗ ਕੇ ਗਲੀ ਦੀ ਰਖਵਾਲੀ ਕਰਦੀ ਹੈ। ਗਲੀ ਦੇ ਵਿੱਚ ਕਿਸੇ ਵੀ ਹੋਰ ਕੁੱਤੇ ਨੂੰ ਵੜਨ ਨਹੀਂ ਦਿੰਦੀ, ਕਿਸੇ ਚੋਰ ਨੂੰ ਵੜਨ ਨਹੀਂ ਦਿੰਦੀ। ਜੇਕਰ ਕੋਈ ਖੇਤ ਵਿੱਚ ਵੀ ਵੜਦਾ ਤਾਂ ਉਸ ਡੰਗਰ ਵੱਛੇ ਨੂੰ ਵੀ ਉੱਥੋਂ ਭਜਾ ਦਿੰਦੀ ਹੈ। ਪਰ ਜਦੋਂ ਸਵੇਰ ਹੁੰਦੀ ਹੈ ਤਾਂ ਕੋਈ ਉਸ ਦੇ ਵੱਲ ਝਾਤ ਵੀ ਨਹੀਂ ਮਾਰਦਾ, ਕੋਈ ਰੋਟੀ ਦਾ ਟੁੱਕ ਵੀ ਨਹੀਂ ਪਾਉਂਦਾ। ਫਿਰ ਭੁੱਖ ਦੇ ਨਾਲ ਉਹਨੂੰ ਵਿਚਾਰੀ ਨੂੰ ਲੋਕਾਂ ਦੇ ਘਰ ਵੜ ਕੇ ਚੋਰੀ ਚਕਾਰੀ ਦੇ ਨਾਲ ਰੋਟੀ ਖਾਣੀ ਪੈਂਦੀ ਹੈ। ਜਦੋਂ ਰੋਟੀ ਐਵੇਂ ਖੋਂਹਦੀ ਹੈ, ਫਿਰ ਕੋਈ ਡੰਡਾ ਮਾਰਦਾ, ਕੋਈ ਦਬਕਾਉਂਦਾ। ਇੱਥੋਂ ਤੱਕ ਕਿ ਸਾਡਾ ਇੰਨਾ ਬੁਰਾ ਹਾਲ ਹੈ ਵੀ ਮੇਰੀ ਮਾਂ ਸਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਦੁੱਧ ਵੀ ਨਹੀਂ ਪਿਆ ਪਾਉਂਦੀ। ਹੁਣ ਇੱਕ ਦਿਨ ਠੰਡ ਇੰਨੀ ਜ਼ਿਆਦਾ ਸੀ ਕਿ ਜਿੱਥੇ ਅਸੀਂ ਬਹਿੰਦੇ ਸੀ ਨਾ, ਉੱਥੇ ਬੜੀ ਸਾਰੀ ਪਰਾਲੀ ਸੀ। ਉਸ ਜ਼ਿਮੀਂਦਾਰ ਨੇ ਆਪਣੀ ਸਾਰੀ ਪਰਾਲੀ ਵੀ ਚੁੱਕ ਲਈ। ਉਹਨੇ ਦੋ ਪੰਡਾਂ ਪਰਾਲੀ ਦੀਆਂ ਵੀ ਨਹੀਂ ਰਹਿਣ ਦਿੱਤੀਆਂ ਵੀ ਠੰਡ ਜ਼ਿਆਦਾ। ਠੰਡ ਜ਼ਿਆਦਾ ਹੋਣ ਕਰਕੇ ਮੇਰੇ ਤਿੰਨ ਭਰਾ ਉਸ ਦਿਨ ਅਕਾਲ ਚਲਾਣੇ ਕਰ ਗਏ। ਅਸੀਂ ਦੋ ਹੀ ਪਿੱਛੇ ਬਚੇ। ਹੁਣ ਮਾਂ ਨੂੰ ਭੁੱਖ ਇੰਨੀ ਲੱਗੀ ਸੀ ਵੀ ਕਿਸੇ ਪਾਸੇ ਕੁਛ ਉਹਨੂੰ ਲੱਭ ਨਹੀਂ ਸੀ ਰਿਹਾ। ਕਿਤੇ ਦੂਰ ਤੋਂ ਸੁਗੰਧ ਆਈ। ਨਗਰ 'ਚ ਸੇਠ ਆ, ਉਹਦੇ ਘਰ ਦਾਵਤ ਸੀ। ਉਹ ਉੱਥੇ ਚਲੀ ਗਈ। ਉਹਨੇ ਘਰ ਦੇ ਬਾਹਰ ਬੜੇ ਚੱਕਰ ਲਾਏ, ਪਰ ਕਿਸੇ ਨੇ ਇੱਕ ਰੋਟੀ ਦਾ ਟੁੱਕ ਨਹੀਂ ਪਾਇਆ। ਹੁਣ ਮਾਂ ਤੋਂ ਜਦੋਂ ਰੋਟੀ ਦੀ ਬਾਸ਼ਨਾ ਉਹਨੂੰ ਭੁੱਖ ਬਰਦਾਸ਼ਤ ਨਾ ਹੋਈ ਤਾਂ ਦੇਖਿਆ ਜੋ ਰੋਟੀ ਪਕਾ ਰਹੇ ਨੇ ਉਹ ਦੋਵੇਂ ਜਣੇ ਉੱਥੇ ਨਹੀਂ ਸਨ। ਮਾਂ ਉਹ ਰੋਟੀ ਦੇ ਕੋਲ ਗਈ। ਜਦੋਂ ਕੋਲ ਗਈ, ਇੰਨਾ ਚਿਰ 'ਚ ਹਾਹਾਕਾਰ ਮੱਚ ਗਈ ਵੀ ਵੇਖੋ ਕੁੱਤੀ ਜਿਹੜੀ ਹੈ ਉਹ ਰੋਟੀ ਦੇ ਕੋਲ ਆ ਗਈ ਹੈ। ਭੱਜ ਕੇ ਚਾਰੇ ਪਾਸੇ ਤੋਂ ਲੋਕ ਆ ਗਏ। ਜਦੋਂ ਕੋਈ ਭੱਜਣ ਦਾ ਰਾਹ ਨਾ ਲੱਭਿਆ ਤਾਂ ਮੇਰੀ ਮਾਂ ਨੇ ਰੋਟੀਆਂ ਵਾਲੇ ਟੋਕਰੇ ਤੋਂ ਬੜੀ ਉੱਚੀ ਛਾਲ ਮਾਰ ਦਿੱਤੀ। ਇਹ ਵੇਖ ਕੇ ਹੁਣ ਹੋਰ ਹਾਹਾਕਾਰ ਮੱਚ ਗਈ। ਸਾਰੇ ਜਣੇ ਕਹਿਣ ਲੱਗੇ, ਜਿਹੜੇ ਰੋਟੀਆਂ ਦੇ ਟੋਕਰੇ ਤੋਂ ਛਾਲ ਮਾਰੀ ਹੈ ਨਾ, ਇਹ ਤੇ ਖਾਣ ਦੇ ਯੋਗ ਹੀ ਨਹੀਂ ਰਹੇ। ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ। ਹੁਣ ਉਹਦੇ ਵਿੱਚ ਕੁਝ ਜਣੇ ਕਹਿਣ ਲੱਗੇ ਵੀ ਰੋਟੀਆਂ ਤੋਂ ਬੜੀ ਉੱਚੀ ਛਾਲ ਮਾਰੀ, ਉਹਨਾਂ 'ਚ ਕੀ ਹੋਇਆ? ਜੇ ਤੁਹਾਨੂੰ ਐਵੇਂ ਲੱਗਦਾ ਵੀ ਉਤਲੀਆਂ ਉਤਲੀਆਂ ਰੋਟੀਆਂ ਲਾਹ ਦਿਓ, ਥੱਲੜੀਆਂ ਖਾ ਲੈਂਦੇ ਹਾਂ। ਪਰ ਉਹਦੇ ਵਿੱਚ ਕੋਈ ਵੱਡੇ ਘਰਾਂ ਦੇ ਵੀ ਲੋਕ ਸਨ। ਉਹਨੇ ਕਿਹਾ, ਨਹੀਂ ਜੀ, ਅਸੀਂ ਇਹ ਪ੍ਰਸ਼ਾਦਾ ਨਹੀਂ ਖਾਵਾਂਗੇ। ਹੁਣ ਇਹ ਗੱਲ ਨਿਬੜੀ ਵੀ ਪ੍ਰਸ਼ਾਦਾ ਨਾ ਖਾਧਾ ਗਿਆ, ਉਹ ਲੋੜਵੰਦਾਂ 'ਚ ਵੰਡ ਦਿੱਤਾ ਗਿਆ ਤੇ ਬਾਕੀ ਦਾ ਪ੍ਰਸ਼ਾਦਾ ਬਾਹਰ ਰੱਖ ਦਿੱਤਾ ਗਿਆ। ਮੇਰੀ ਮਾਂ ਨੇ ਉਹ ਪ੍ਰਸ਼ਾਦਾ ਬੜੇ ਆਨੰਦ ਨਾਲ ਖਾਧਾ। ਹੁਣ ਅਸੀਂ ਦੋ ਭਰਾ ਹੀ ਸੀ। ਮੇਰੀ ਮਾਂ ਨੇ ਪ੍ਰਸ਼ਾਦਾ ਜਦੋਂ ਖਾਧਾ, ਬੜਾ ਸਾਰਾ ਦੁੱਧ ਆਇਆ, ਅਸੀਂ ਰੱਜ ਕੇ ਪੀਤਾ। ਮੇਰੀ ਮਾਂ ਸਾਡਾ ਬੜਾ ਧਿਆਨ ਰੱਖਣ ਲੱਗੀ। ਹੁਣ ਮੇਰੀ ਮਾਂ ਬੜੀ ਖੁਸ਼ ਸੀ ਵੀ ਬੜਾ ਢਿੱਡ ਭਰ ਗਿਆ ਤੇ ਜਿੰਨੀਆਂ ਰੋਟੀਆਂ ਪਈਆਂ ਨੇ ਦੋ ਚਾਰ ਦਿਨ ਵੀ ਲੰਘ ਜਾਣਗੇ। ਪਰ ਸ਼ਾਮ ਹੋਈ ਤਾਂ ਸੇਠ ਇੱਕ ਡੰਡਾ ਲੈ ਕੇ ਆਇਆ। ਉਹਨੇ ਆਉਂਦਿਆਂ ਉਹ ਡੰਡਾ ਮੇਰੀ ਮਾਂ ਤੇ ਐਵੇਂ ਵਰਸਾਣਾ ਸ਼ੁਰੂ ਕਰਤਾ ਜਿਵੇਂ ਅੱਜ ਅੰਤਿਮ ਦਿਨ ਹੀ ਹੋਵੇ। ਮੇਰੀ ਮਾਂ ਦੀਆਂ ਪਿਛਲੀਆਂ ਦੋ ਲੱਤਾਂ ਹੁਣ ਡੰਡੇ ਦੇ ਨਾਲ ਕੰਮ ਕਰਨੀਆਂ ਬੰਦ ਕਰ ਚੁੱਕੀਆਂ ਸਨ। ਨਗਰ ਦੇ ਕੁਝ ਲੋਕ ਆਏ, ਉਹਨਾਂ ਛਡਾਇਆ। ਉਹਨਾਂ ਕਿਹਾ ਵੀ ਭੁੱਖ ਜਿਹੜੀ ਏ ਇਹ ਮਨੁੱਖ ਤੋਂ ਚੋਰੀ ਕਰਾ ਦਿੰਦੀ ਏ, ਇਹ ਤਾਂ ਫਿਰ ਵੀ ਜਿਹੜਾ ਕੁੱਤਾ ਏ।
ਇੰਨਾ ਕਹਿ ਕੇ ਉਹ ਚਲਾ ਗਿਆ। ਹੁਣ ਅਗਲੀ ਸਵੇਰ ਹੋਈ, ਜਿਹੜੀਆਂ ਉੱਥੇ ਰੋਟੀਆਂ ਸਨ ਉਹ ਚਿੜੀ ਜਨੌਰਾਂ ਨੇ ਖਾ ਲਈਆਂ। ਹੁਣ ਮੇਰੀ ਮਾਂ ਤੋਂ ਇੰਨੀ ਹਿੰਮਤ ਨਹੀਂ ਸੀ ਹੋ ਰਹੀ ਵੀ ਅੱਗੇ ਤੱਕ ਵੱਧ ਸਕਾਂ। ਕਹਿੰਦੇ ਦੋ ਦਿਨ ਭੁੱਖਣ ਭਾਣੀ ਮੇਰੀ ਮਾਂ ਉੱਥੇ ਬੈਠੀ ਰਹੀ। ਨਗਰ ਦੇ ਕਿਸੇ ਵੀ ਲੋਕ ਨੇ ਉਹਨੂੰ ਰੋਟੀ ਦਾ ਟੁੱਕ ਨਾ ਦਿੱਤਾ। ਇਹ ਭੁੱਖ ਮੇਰਾ ਭਰਾ ਬਰਦਾਸ਼ਤ ਨਾ ਕਰ ਸਕਿਆ ਤੇ ਉਹ ਵੀ ਅਕਾਲ ਚਲਾਣੇ ਕਰ ਗਿਆ। ਹੁਣ ਮੇਰੀ ਮਾਂ ਤੇ ਮੈਂ ਹੀ ਬਚੇ ਸੀ। ਇੰਨੇ ਨੂੰ ਮੇਰੀ ਮਾਂ ਦੇ ਜਿਹੜੇ ਕੋਲ ਨਾ ਕਹਿੰਦੇ ਰੁੱਖ ਦੇ ਥੱਲੇ ਅਸੀਂ ਰਹਿੰਦੇ ਸੀ, ਉੱਥੇ ਨਾ ਇੱਕ ਰਾਹਗੀਰ ਮੁਸਾਫਿਰ ਲੰਘਣ ਦਿਆ ਸੀ। ਉਹਨੇ ਵੇਖਿਆ ਵੀ ਕੋਲ ਖੂਹ ਵੀ ਏ, ਠੰਡੀ ਛਾਂ ਵੀ ਏ। ਉਹਨੇ ਕੁਝ ਆਟਾ ਗੁੰਨਿਆ ਤੇ ਉੱਥੇ ਚਾਰ ਰੋਟੀਆਂ ਬਣਾ ਤੇ ਕਹਿੰਦੇ ਪਾਣੀ ਲੈਣ ਲਈ ਚਲਾ ਗਿਆ। ਹੁਣ ਮੇਰੀ ਮਾਂ ਨੂੰ ਇੰਨੀ ਭੁੱਖ ਲੱਗੀ ਸੀ, ਉਹਨੇ ਦੇਖਿਆ ਵੀ ਕੋਲ ਕੋਈ ਨਹੀਂ, ਉਹਨੇ ਉਹ ਚਾਰ ਪ੍ਰਸ਼ਾਦੇ ਹੌਲੀ ਹੌਲੀ ਕਰਕੇ ਇੱਕ ਪ੍ਰਸ਼ਾਦਾ ਖਾ ਲਿਆ। ਇੰਨੇ ਨੂੰ ਉਹ ਮਨੁੱਖ ਜਦੋਂ ਆਇਆ ਤੇ ਉਹ ਕਹਿਣ ਲੱਗਾ ਵੀ ਇਹ ਤਾਂ ਮੇਰੇ ਪ੍ਰਸ਼ਾਦੇ ਸੀ, ਤੂੰ ਮੇਰੇ ਪ੍ਰਸ਼ਾਦੇ ਜੂਠੇ ਕਰ ਦਿੱਤੇ। ਉਹ ਰੌਲਾ ਪਾਉਣ ਲੱਗਾ। ਨਗਰ ਦੇ ਦੋ ਚਾਰ ਲੋਕ ਆਏ, ਉਹ ਕਹਿੰਦੇ ਭਰਾਵਾ ਤੇਰੇ ਪ੍ਰਸ਼ਾਦੇ ਕੀ, ਤੇਰੇ ਤੇ ਚਾਰ ਪ੍ਰਸ਼ਾਦੇ ਆ, ਇਹਨੇ ਤੇ ਸੇਠ ਦਾ ਟੋਕਰਾ ਰੋਟੀਆਂ ਦਾ ਖਰਾਬ ਕਰਤਾ। ਹੁਣ ਉਹਨੇ ਡੰਡਾ ਫੜਿਆ ਉਹ ਮਨੁੱਖ ਨੇ ਤੇ ਐਸਾ ਡੰਡਾ ਲੱਕ 'ਚ ਮਾਰਿਆ ਕਿ ਮੇਰੀ ਮਾਂ ਉੱਥੇ ਹੀ ਅਕਾਲ ਚਲਾਣੇ ਕਰ ਗਈ। ਕਿਸੇ ਨਗਰ ਦੇ ਇੱਕ ਲੋਕ ਨੇ ਮੈਨੂੰ ਰੋਟੀ ਟੁੱਕ ਨਾ ਦਿੱਤਾ, ਰਖਵਾਲੀ ਕਰਦੀ ਸੀ ਉਹਦਾ ਵੀ ਸਿਲਾ ਨਾ ਦਿੱਤਾ, ਡੰਡੇ ਹੀ ਮਾਰੇ। ਮੈਂ ਉਸ ਨਗਰ ਚੋਂ ਹੁਣ ਨਿਕਲ ਕੇ ਇੱਥੇ ਆਇਆ, ਕਿਸੇ ਰੋਟੀ ਦਾ ਟੁੱਕ ਨਹੀਂ ਦਿੱਤਾ। ਮੇਰੇ ਚਾਰ ਭਰਾ ਤੇ ਮੇਰੀ ਮਾਂ ਉਸ ਨਗਰ 'ਚ ਅਕਾਲ ਚਲਾਣੇ ਕਰ ਗਏ ਨੇ। ਸੰਤ ਜੀ, ਤੁਸੀਂ ਰੋਜ਼ ਕਥਾ ਕਰਦੇ ਹੋ, ਤੁਸੀਂ ਕਿਉਂ ਨਹੀਂ ਇਹਨਾਂ ਨੂੰ ਦੱਸਦੇ ਵੀ ਸਾਨੂੰ ਤਾਂ ਇੱਕ ਰੋਟੀ ਪਾਉਣ ਦੇ ਵੀ ਇੰਨੇ ਫਾਇਦੇ ਨੇ ਕਿ ਤੁਹਾਡੀ ਜ਼ਿੰਦਗੀ ਦੇ ਤਮਾਮ ਦੁੱਖ ਤੇ ਪਰੇਸ਼ਾਨੀਆਂ ਦੂਰ ਹੋ ਜਾਣਗੇ। ਕਹਿੰਦੇ ਉਸ ਤੋਂ ਬਾਅਦ ਮੈਂ ਹਰ ਇੱਕ ਨੂੰ ਉਹ ਕੁੱਤੇ ਨੂੰ ਰੋਟੀ ਪਾਉਣ ਦੇ ਅੱਠ ਫਾਇਦੇ ਦੱਸਣ ਲੱਗਾ। ਕਿਹਾ ਸੰਤ ਫਕੀਰ ਜੀ ਕਹਿੰਦੇ ਵੀ ਇਹ ਨਿਯਮ ਹੈ ਵੀ ਤਵੇ ਤੇ ਪਾਈ ਪਹਿਲੀ ਰੋਟੀ ਹਮੇਸ਼ਾ ਪਸ਼ੂ, ਜਨੌਰ, ਚਿੜੀਆਂ ਨੂੰ ਪਾਓ, ਅੰਤਿਮ ਰੋਟੀ ਹਮੇਸ਼ਾ ਕੁੱਤੇ ਨੂੰ ਪਾਓ। ਜਦੋਂ ਕੋਈ ਐਵੇਂ ਕਰਦਾ ਉਹਦੀਆਂ ਦੁੱਖ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ। ਜੇਕਰ ਤੁਸੀਂ ਇੱਕ ਰੋਟੀ ਰੋਜ਼ ਕੁੱਤੇ ਨੂੰ ਪਾਉਂਦੇ ਹੋ ਨਾ, ਤੁਹਾਡੇ ਘਰ ਕਦੀ ਧਨ ਦੀ, ਕਦੀ ਕਿਸੇ ਅੰਨ ਦੀ ਕੋਈ ਵੀ ਜਿਹੜੀ ਤੋਟ ਉਹ ਨਹੀਂ ਆਵੇਗੀ। ਜੇਕਰ ਤੁਹਾਡੇ ਸਿਰ ਕਿੰਨਾ ਵੀ ਕਰਜ਼ਾ, ਤੁਸੀਂ ਰੋਜ਼ ਇੱਕ ਪ੍ਰਸ਼ਾਦਾ ਸਵੇਰੇ ਭਾਵੇਂ ਸ਼ਾਮ ਕੁੱਤੇ ਨੂੰ ਪਾਣਾ ਆਰੰਭ ਕਰੋ, ਤੁਹਾਡਾ ਕਰਜ਼ਾ ਹੌਲੀ ਹੌਲੀ ਦੂਰ ਹੋ ਜਾਵੇਗਾ। ਆਮਦਨ ਦੇ ਨਵੇਂ ਰਾਹ ਖੁੱਲਣਗੇ ਤੇ ਸੁੱਖ ਤੇ ਸਮਰਿੱਧੀ ਤੁਹਾਡੇ ਘਰ ਵਾਸ ਕਰੇਗੀ। ਜੇਕਰ ਔਲਾਦ ਤੇ ਕਿਸੇ ਤਰ੍ਹਾਂ ਦੀ ਬਿਪਤਾ ਹੈ ਤਾਂ ਵੀ ਕੁੱਤੇ ਨੂੰ ਰੋਟੀ ਪਾਓ, ਉਹ ਦੂਰ ਹੋ ਜਾਏਗੀ। ਘਰ ਦੇ ਵਿੱਚ ਕਹਿੰਦੇ ਵੀ ਜੇ ਕੁੱਤਾ ਰੱਖਿਆ ਉਹਨੂੰ ਰੋਟੀ ਪਾਉਂਦੇ ਆ ਨਾ, ਤਾਂ ਕਿਸੇ ਦੀ ਜੇਕਰ ਅਲਪ ਕਿਸੇ ਦੀ ਜਾਨ ਜਾਣ ਵਾਲੀ ਹੈ, ਕੁੱਤਾ ਉਹ ਵੀ ਆਪਣੇ ਤੇ ਲੈ ਲੈਂਦਾ। ਚੌਥੀ, ਜਦੋਂ ਤੁਸੀਂ ਐਵੇਂ ਰੋਟੀ ਪ੍ਰਸ਼ਾਦਾ ਪਾਉਂਦੇ ਹੋ ਨਾ, ਤੁਹਾਡੇ ਘਰ ਜਿਹੜੇ ਦੁੱਖ ਤੇ ਪਰੇਸ਼ਾਨੀਆਂ ਆਉਣ ਵਾਲੀਆਂ ਨੇ ਉਹ ਆਪੇ ਫਿਰ ਦੂਰ ਹੋ ਜਾਂਦੀਆਂ ਨੇ, ਕਿਉਂਕਿ ਪੁੰਨ ਦਾ ਪਲੜਾ ਇੰਨਾ ਭਾਰੀ ਹੋ ਜਾਂਦਾ ਕਿ ਦੁੱਖ ਪਰੇਸ਼ਾਨੀਆਂ ਨੂੰ ਘਰੋਂ ਖਹਿੜਾ ਛੁਡਾਉਣਾ ਪੈਂਦਾ।
ਕਈ ਵਾਰ ਕਿਸੇ ਦੀ ਔਲਾਦ ਕਹਿਣਾ ਨਹੀਂ ਮੰਨਦੀ, ਤਾਂ ਤੁਸੀਂ ਰੋਜ਼ ਉਸ ਦੇ ਸਿਰ ਤੋਂ ਕਹਿੰਦੇ ਇੱਕ ਰੋਟੀ ਵਾਰ ਕੇ ਕੁੱਤੇ ਨੂੰ ਪਾ ਦਿਓ। ਪੰਜਵਾਂ ਕੰਮ ਤੁਸੀਂ ਕੀ ਕਰਨਾ ਹੈ ਵੀ ਜਦੋਂ ਤੁਸੀਂ ਰੋਟੀ ਜੇ ਚੋਪੜ ਕੇ ਪਾ ਸਕਦੇ ਹੋ ਨਾ, ਤਾਂ ਜ਼ਰੂਰ ਪਾਓ। ਕਿਹਾ ਜਾਂਦਾ ਵੀ ਇਹ ਜਿਹੜਾ ਅੰਨ ਦਾ ਦਾਨ ਕੀਤਾ ਹੈ ਨਾ, ਇਹ ਆਪਣੇ ਘਰ ਕਿਸੇ ਵੀ ਚੀਜ਼ ਦੀ ਤੋਟ ਨਹੀਂ ਆਉਣ ਦੇਵੇਗੀ, ਨਾ ਕੋਈ ਦੁੱਖ, ਨਾ ਪਰੇਸ਼ਾਨੀ, ਨਾ ਕਲਾ ਕਲੇਸ਼ ਆਉਣ ਦੇਵੇਗਾ। ਜੇਕਰ ਤੁਹਾਡੇ ਕੋਈ ਕਿਸੇ ਨਾਲ ਲੜਾਈ ਝਗੜਾ ਹੈ, ਕੋਈ ਮੁਕੱਦਮਾ ਹੈ ਜਾਂ ਕੋਈ ਵੀ ਪਰੇਸ਼ਾਨੀ ਹੈ, ਤਾਂ ਰੋਜ਼ ਕੁੱਤੇ ਨੂੰ ਰੋਟੀ ਪਾਇਆ ਕਰੋ। ਜਿਵੇਂ ਗਰਮੀਆਂ ਦਾ ਮੌਸਮ ਹੈ, ਪੰਛੀਆਂ ਲਈ ਦਾਣਾ ਤੇ ਨਾਲ ਉਹਨਾਂ ਲਈ ਪਾਣੀ ਵੀ ਰੱਖਿਆ ਕਰੋ। ਇਹ ਨਿੱਕੇ ਨਿੱਕੇ ਕੰਮ ਨਾਲ ਘਰੋਂ ਦੁੱਖ, ਪਰੇਸ਼ਾਨੀ, ਕਰਜ਼ਾ, ਔਲਾਦ ਦੀ ਜਿਹੜੀ ਨੇਕ ਹੋਵੇਗੀ, ਪਤੀ ਦੀ ਲੰਬੀ ਉਮਰ ਹੋਵੇਗੀ, ਜਿੰਨੇ ਵੀ ਤੁਹਾਡੇ ਸਿਰ ਕਰਜ਼ ਨੇ ਜਾਂ ਲੜਾਈ ਝਗੜੇ ਨੇ ਉਹ ਦੂਰ ਹੋ ਜਾਣਗੇ, ਸਮਾਜ 'ਚ ਇੱਜ਼ਤ ਮਾਣ ਮਿਲੇਗਾ। ਹੋਰ ਤੇ ਹੋਰ ਜਿਹੜੇ ਆਸ-ਪਾਸ ਜਿਹੜੇ ਲੋਕ ਨੇ ਨਾ, ਉਹ ਵੀ ਤੁਹਾਨੂੰ ਸਤਿਕਾਰ ਦੀ ਨਜ਼ਰ ਨਾਲ ਦੇਖਣਗੇ। ਇਹਦੇ ਨਾਲ ਤੁਹਾਡੇ ਵਿੱਚ ਦਇਆ, ਧਰਮ, ਪੁੰਨ, ਇਹ ਸਾਰੀਆਂ ਚੀਜ਼ਾਂ ਦਾ ਵਾਧਾ ਹੋਏਗਾ, ਜਿਸ ਦੇ ਨਾਲ ਅੰਦਰ ਦੀ ਮੈਲ ਦੂਰ ਹੋ ਕੇ ਪੁੰਨ ਦੀ ਵਿਰਧੀ ਹੋਵੇਗੀ ਤੇ ਜਿਸ ਦੇ ਨਾਲ ਹਰ ਸੁੱਖ ਤੁਹਾਡੇ ਘਰ ਵਾਸ ਕਰੇਗਾ, ਸਿਰਫ ਇੱਕ ਰੋਟੀ ਨਾਲ। ਹੁਣ ਤੁਸੀਂ ਸੋਚੋ ਵੀ ਆਪਾਂ ਇੱਕ ਰੋਟੀ ਦਾ ਇਹ ਪੁੰਨ ਦਾ ਕੰਮ ਕਰਨਾ ਜਾਂ ਦੁੱਖ ਪਰੇਸ਼ਾਨੀਆਂ ਝੱਲਣੀਆਂ ਨੇ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।